ਮੈਂ ਕੋਸ਼ਿਸ਼ ਕੀਤੀ ਸੀ ਕਹਿਣ ਲਿਖਣ ਦੀ ਵੀ, ਪਰ ਹੁਣ ਜੋ ਤੁਸੀਂ ਦੇਖ ਸਕਦੇ ਹੋ, ਸਮਝ ਸਕਦੇ ਹੋ ਅੰਦਰ, ਪਤਾ ਨਹੀਂ ਹੁਣ ਸ਼ਬਦਾਂ 'ਚ ਪੈਂਦਾ ਕਿ ਨਹੀਂ।
ਹੂੰ
ਪਿਆਰ ਜਿੱਥੇ ਪਿਆਰ ਕਰਨੇ ਵਾਲਾ ਰਿਹਾ ਨਹੀਂ, ਇਕੱਲਾ ਹੀ ਪਿਆਰ ਰਹਿ ਗਿਆ ਜਿੱਥੇ,
ਹੂੰ ਹਾਂ
ਜਿੱਥੇ ਦੂਜਾ ਨਹੀਂ ਆ, ਪਿਆਰ ਤੋਂ ਇਲਾਵਾ ਦੂਜੀ ਕੋਈ ਚੀਜ਼ ਨਹੀਂ ਆ ਜਿੱਥੇ।
ਹੂੰ ਹੂੰ
ਜੇ ਜਿਵੇਂ ਹੁਣ ਕੋਈ ਕਹਿੰਦਾ ਕਿ ਮੈਂ ਆਪਣੀ ਵਾਈਫ ਨੂੰ ਪਿਆਰ ਕਰਦਾ, ਕੋਈ ਮੈਂ ਕਹਿੰਦਾ ਆਪਣੇ ਬੱਚਿਆਂ ਨੂੰ, ਹਾਂ ਮੈਂ ਪਿਆਰ ਕਰਦਾ, ਉੱਥੇ ਤਾਂ ਉੱਥੇ ਤੁਸੀਂ ਹੋ ਤੇ ਪਿਆਰ ਉਹਦੇ ਬੱਚੇ ਨੇ,
ਹੂੰ ਹਾਂ ਵੀ ਇਹ ਮੇਰੇ ਨੇ, ਇਹਨਾਂ ਨੂੰ ਮੈਂ ਪਿਆਰ ਕਰਦਾ। ਹਾਂ, ਉਹ ਪਿਆਰ ਨਹੀਂ ਹੈ ਫਿਰ ਉਹ। ਹਾਂ ਹਾਂ, ਧੋਖਾ ਹੀ ਹੋ ਗਿਆ, ਉਹ ਪਿਆਰ ਨਹੀਂ ਹੈਗਾ, ਉਹ ਤਾਂ ਇੱਕ ਤੇ ਐਕਟੀਵਿਟੀ ਹੋ ਗਈ।
ਉਹ ਐਕਟੀਵਿਟੀ ਆ, ਉਹ ਐਕਟੀਵਿਟੀ ਹੋ ਗਈ ਮੋਹ।
ਹਾਂ, ਬਈ ਆਪਣੇ ਆਪ ਦਾਇਰਾ ਜਿਹਾ ਬੰਨ ਕੇ ਰੱਖਣ ਲਈ ਇੱਕ ਚੀਜ਼ ਬੰਦੇ ਨੇ ਉਹ ਕ੍ਰੀਏਟ ਕਰ ਲਈ, ਵੀ ਉਹਨਾਂ ਨੂੰ ਸ਼ੋਅ ਹੀ ਕਰ ਰਿਹਾ ਫਿਰ ਉਹ, ਉਹ ਅਸਲੀ ਪਿਆਰ ਨਹੀਂ ਕਰ ਰਿਹਾ।
ਹੂੰ ਹਾਂ ਹਾਂ ਪਿਆਰ ਉਸ ਦਿਨ ਹੈ ਜਿਸ ਦਿਨ ਪਿਆਰ ਕਰਨੇ ਵਾਲਾ ਮਰ ਗਿਆ।
ਹੂੰ ਜਿਹਨੇ ਪਿਆਰ ਕੀਤਾ ਉਹਨੂੰ ਸਾਰਿਆਂ ਨਾਲ ਹੀ ਪਿਆਰ ਹੋ ਜਾਣਾ, ਹਰੇਕ ਨਾਲ ਹੀ ਉਹਦਾ ਪਿਆਰ, ਉਹਨੂੰ ਉਵੇਂ ਹੀ ਪਿਆਰ ਹੋਣਾ।
ਹੂੰ ਹੂੰ
ਪਹਿਲਾ ਪਿਆਰ ਉਹਨੂੰ ਹੋਣਾ ਆਪਦੇ ਆਪ ਨਾਲ, ਆਪ ਨੂੰ ਉਹਨੇ ਪਿਆਰ ਕਰਨਾ, ਤਾਂ ਹੀ ਸੈਲਫ ਲਵ ਦੀ ਗੱਲ ਆਉਂਦੀ ਆ, ਅਸਲੀ ਗੱਲ ਜਿਹੜੀ ਉਹ ਹੈ।
ਹੂੰ ਹੂੰ ਹਾਂ
ਅਤੇ ਉਹ ਤੋਂ ਬਾਅਦ ਫਿਰ ਜਦੋਂ ਉਹਨੇ ਆਪਣੇ ਆਪ ਨੂੰ ਹੰਡਰਡ ਪਰਸੈਂਟ ਮੰਨ ਲਿਆ, ਅਪਣਾ ਲਿਆ, ਉਹ ਪਿਆਰ 'ਚ ਰਲ ਗਿਆ, ਉਹਦੇ ਲਈ ਫਿਰ ਸਾਰੇ ਉਹਦੇ ਹੀ ਹੋ ਜਾਣੇ ਨੇ, ਸਾਰਿਆਂ ਨੇ ਉਹਨੂੰ ਪਿਆਰ ਕਰਨਾ, ਉਹਨੇ ਸਾਰਿਆਂ ਨੂੰ ਪਿਆਰ ਕਰਨਾ।
ਹੂੰ ਇਹੀ ਇਹੀ ਰਾਜ਼ ਆ ਹੁਣ, ਇਹੀ ਰਾਜ਼ ਆ। ਜਿਵੇਂ ਤੁਸੀਂ ਕਿਹਾ ਨਾ ਪਹਿਲਾਂ ਕਿ ਪਹਿਲਾਂ ਆਪਣੇ ਆਪ ਨੂੰ ਪਿਆਰ ਹੋਣਾ, ਹੁਣ ਆਪਣੇ ਆਪ ਨੂੰ ਪਿਆਰ ਕਰੂ ਕਿਵੇਂ ਜਾਂ ਪਤਾ ਅੰਦਰ ਗੰਦ ਭਰਿਆ ਇੰਨਾ।
ਹਾਂ। ਹੂੰ ਹਾਂ, ਆਪਣੇ ਐਕਚੁਅਲ 'ਚ ਉਹੀ ਭੱਜੀ ਜਾਂਦਾ ਬੰਦਾ ਆਪਣੇ ਆਪ ਤੋਂ, ਜਿਹਨੂੰ ਪਿਆਰ ਕਰਨਾ ਸੀ, ਜਿਹੜਾ ਤੇਰਾ ਜਿਹਦੇ ਨਾਲ ਤੂੰ ਜਿਹੜੀਆਂ ਗੁਰੂ ਆਪਾਂ ਲਾਵਾਂ ਵੀ ਲੈਂਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਆਲੇ ਦੁਆਲੇ, ਜਿਹੜੇ ਉਹ ਲਾਵਾਂ ਵਾਲੇ ਸ਼ਬਦ ਆਉਂਦੇ ਨੇ, ਵਿਆਹ ਹੋਇਆ, ਜਿਹੜਾ ਵਿਆਹ ਹੋਣਾ ਉਹ ਤਾਂ ਆਪਦੇ ਆਪ ਨਾਲ ਹੋਇਆ ਹੋਣਾ, ਆਪਣੇ ਜਿਹੜਾ ਉਹਦੇ ਅੰਦਰ ਜਿਹੜੀ ਉਹ ਚੀਜ਼ ਐਨਰਜੀ ਹੈ, ਜਿਹੜਾ ਜਿਹੜਾ ਉਹਦਾ ਅਸਲੀ ਆਤਮਾ
ਹੂੰ ਹਾਂ, ਆਪਣੇ ਆਪ ਤੋਂ ਹੀ ਭੱਜ ਰਿਹਾ। ਹੂੰ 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 ਹੂੰ
ਜਾਂ ਉਹਦੇ ਨਾਲ ਇੱਕ ਮਿੱਕ ਹੋਣਾ ਉਹਨੇ, ਉਹ ਵਿਆਹ ਹੈ ਅਸਲ ਵਿਆਹ ਹੋਣਾ ਜਿਹੜਾ।
ਹੂੰ ਅਸਲੀ ਵਿਆਹ ਉਹੀ ਆ।
ਹਾਂ,
ਜਿਹੜਾ ਵਿਆਹ ਵਾਲਾ ਵੈਸੇ ਦੋ ਦਾ ਬੰਧਨ ਆ ਨਾ, ਇਹ ਬਹੁਤ ਖੂਬਸੂਰਤ ਹੋ ਸਕਦਾ ਜੇ ਸਾਨੂੰ ਸਮਝ ਹੋਵੇ ਕਿ ਦੋ ਰੂਹਾਂ ਇਕੱਠੀਆਂ ਹੋ ਕੇ ਸਪਿਰਚੁਅਲੀ ਅੱਗੇ ਕਿਵੇਂ ਵੱਧ ਸਕਦੀਆਂ।
ਕਿਵੇਂ ਵਧਣੀ ਹੈ।
ਹੂੰ ਇਹ ਦੋ ਫਿਰ ਇੱਕ ਦੂਜੇ ਨੂੰ ਸਿੱਖਦੀਆਂ, ਸਮਝਦੀਆਂ ਇੱਕ ਦੂਜੇ ਨੂੰ ਨਾ।
ਹੂੰ ਕੋਈ ਵੀ ਦੂਜਾ, ਕੋਈ ਵੀ ਆਪਣਾ ਦੋਸਤ ਹੈ, ਆਪਣਾ ਲਾਈਫ ਪਾਰਟਨਰ ਹੈ।
ਹਾਂ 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 ਹਾਂ
ਮੇਰੇ ਪਰਸੋਂ ਹੀ ਜੋ ਦੋਸਤ ਨਾਲ ਗੱਲ ਹੋ ਰਹੀ ਸੀ, ਮੈਂ ਕਿਹਾ ਜਿਹੜੇ ਵੀ ਆਪਾਂ ਜਿਵੇਂ ਦੋਸਤ ਬਣੇ ਜਾਂ ਸਾਰੇ ਇੱਕ ਦੂਜੇ ਨੂੰ ਮਿਲੇ, ਆਪਣੇ ਸਾਰਿਆਂ ਦਾ ਪਰਪਸ ਇਹੀ ਹੈ ਵੀ ਆਪਾਂ ਇੱਕ ਦੂਜੇ ਨੂੰ ਦੀ ਹੈਲਪ ਕਰੀਏ ਆਪਣੇ ਸਹੀ ਮੰਜ਼ਿਲ 'ਤੇ ਪਹੁੰਚਣ ਦੀ।
ਹੂੰ ਹੂੰ
ਆਪਾਂ ਸਾਰਿਆਂ ਦਾ ਇੱਕ ਦੂਜੇ ਦਾ ਆਪਣੇ ਪ੍ਰ ਦਾ ਇਹੀ ਫਰਜ਼ ਬਣਦਾ ਇੱਕ ਦੂਜੇ ਪ੍ਰਤੀ ਵੀ ਆਪਾਂ ਇੱਕ ਦੂਜੇ ਨੂੰ ਸਹੀ ਰਾਹ 'ਤੇ ਜਿਹੜਾ ਆਪਾਂ ਆਪਣਾ ਪਾਥ ਆ ਉਹ 'ਤੇ ਉਹਨਾਂ ਨੂੰ ਜਾਣ 'ਚ ਹੈਲਪ ਕਰੀਏ, ਨਾ ਕਿ ਉਹਨਾਂ ਦੇ ਅੱਗੇ ਉਹ ਰੋੜੇ ਬਣੀਏ।
ਹੂੰ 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 ਹੂੰ
ਐਕਚੁਅਲ 'ਚ ਉਹੀ ਹੈ ਵੀ ਉਹਨੂੰ ਉਹਦੀ ਮੰਜ਼ਿਲ ਤੱਕ ਪਹੁੰਚਾਉਣ ਦਾ ਹੀ ਆਪਣਾ ਪਰਪਸ ਹੈ। ਜਿਵੇਂ ਆਪਣਾ ਲਾਈਫ ਪਾਰਟਨਰ ਹੈ, ਉਹ ਆਪਾਂ ਆਪਾਂ ਉਹਨੂੰ ਉਹਦੀ ਮੰਜ਼ਿਲ ਤੱਕ ਇੱਕ ਦੂਜੇ ਨਾਲ ਇੱਕੋ ਹੀ ਹੋ ਕੇ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਹੈ ਬੇਸਿਕ ਤਾਂ ਉਹ ਤਾਂ ਵੀ ਆਪਣੇ ਆਪ ਨੂੰ ਇਹ ਪਿਆਰ ਕਰਨਾ।
ਹੂੰ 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 ਆਪਣੇ ਆਪ ਨੂੰ ਹੈ।
ਇਹ ਵੀ ਤੁਹਾਡੀ ਉਹ ਗੱਲ ਹੈ, ਤੁਸੀਂ ਇੱਕ ਦਿਨ ਦੱਸ ਆਪਣੀ ਗੱਲ ਹੋ ਰਹੀ ਸੀ ਵੀ ਜਿਹੜਾ ਵੀ ਦੂਜਾ ਆਪਾਂ ਨੂੰ ਦਿਖਦਾ ਉਹ ਆਪਣਾ ਗੁਰੂ ਹੈ।
ਹੂੰ ਹੂੰ
ਹਾਂ, ਅਤੇ ਵੀ ਉਹਨੇ ਆਪਾਂ ਨੂੰ ਉਹਦਾ ਪਰਪਸ ਇਹੀ ਹੈ ਵੀ ਆਪਾਂ ਆਪਣੇ ਸਹੀ ਰਸਤੇ 'ਤੇ ਚੱਲ ਜਾਈਏ।
ਹੂੰ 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 ਉਹਨੇ ਹੁਣ ਸਾਰੇ ਤਰ੍ਹਾਂ ਦੇ ਬੰਦੇ ਰੱਖੇ ਹੋਏ ਨੇ, ਹੈ ਤਾਂ ਉਹ ਇਕੱਲਾ ਹੀ ਆ, ਉਹਨੇ ਸਾਰੇ ਤਰ੍ਹਾਂ ਦੇ ਬੰਦੇ ਰੱਖੇ ਹੋਏ ਨੇ, ਜਿਹੋ ਜਿਹੀ ਤੁਹਾਨੂੰ ਲੋੜ ਆ ਉਹਨੇ ਉਹੋ ਜਿਹਾ ਭੇਜ ਦੇਣਾ, ਜਿੱਥੋਂ ਤੁਹਾਡਾ ਉਹਨੇ ਹੰਕਾਰ ਬਣਾਉਣਾ ਉਹਨੇ ਉਹੋ ਜਿਹਾ ਭੇਜ ਦੇਣਾ, ਜਿਹਦੇ ਨਾਲ ਤੁਹਾਨੂੰ ਉਹਨੇ ਪਿਆਰ ਕਰਾਉਣਾ।
ਹੂੰ। ਹਾਂ ਹਾਂ। ਹਾਂ। ਉਹੋ ਜਿਹਾ ਭੇਜ ਦੇਣਾ। ਜਿਹੜਾ ਵੀ ਆਪਣਾ ਚਾਹੇ ਦੁਸ਼ਮਣ ਮੂਹਰੇ ਆ ਰਿਹਾ, ਚਾਹੇ ਤੁਹਾਨੂੰ ਲੱਗ ਰਿਹਾ ਵੀ ਉਹ ਮੇਰੇ ਲਈ ਬੰਦਾ ਠੀਕ ਨਹੀਂ ਜਾਂ ਮੇਰੇ ਲਈ ਉਹ ਉਹ ਆ ਤਾਂ ਆਪਣਾ ਗੁਰੂ ਬਣ ਕੇ ਹੀ ਰਿਹਾ, ਆਪਣਾ ਚੀਜ਼ ਦੀ ਕਮੀ ਉਹ ਕੱਢਣ ਆ ਰਿਹਾ।
ਹੂੰ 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 ਹਾਂ,
ਉਹ ਲਹਿਦੀ ਗੱਲ ਆ ਵੀ ਉਦੋਂ ਆਪਾਂ ਟੈਸਟ 'ਚੋਂ ਪਾਸ ਹੋ ਰਹੇ ਹਾਂ ਜਾਂ ਫੇਲ ਹੋ ਰਹੇ ਹਾਂ।
ਉਹ ਗੱਲ, ਹਾਂ ਉਹ ਗੱਲ ਅਲੱਗ ਆ,
ਹਾਂ, ਜੇ ਉਹਦੀ ਗੱਲ ਨੂੰ ਆਪਾਂ ਲੈ ਲਿਆ, ਹਾਂ ਹਾਂ ਹਾਂ, ਜਦ ਦੇਖ ਧਿਆਨ ਹੀ ਨਹੀਂ ਦਿੱਤਾ, ਉਦੋਂ ਗੁੱਸੇ 'ਚ ਹੀ ਅੱਗਿਓਂ ਰਿਐਕਸ਼ਨ ਉੱਦਾਂ ਦਾ ਹੀ ਕੱਢ ਲਿਆ, ਅਸੈਪਟ ਨਹੀਂ ਕੀਤਾ ਉਹ ਥਿੰਗ ਨੂੰ, ਤਾਂ ਉਹ ਇੱਕ ਲਹਿਦੀ ਥਿੰਗ ਗੱਲ।
ਜਾਂ ਫਿਰ ਪਤਾ ਹੀ ਨਹੀਂ ਕਿ ਟੈਸਟ ਚੱਲ ਰਿਹਾ। ਹੂੰ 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 ਜਿਹੜੀ ਸਭ ਤੋਂ ਬੜੀ ਕਮਜ਼ੋਰੀ ਹੁੰਦੀ ਹੈ ਕਿਸੇ ਇਨਸਾਨ ਦੀ, ਜਿਹਨੂੰ ਉਹ ਆਪਣੀ ਤਾਕਤ ਸਮਝਦੇ ਆਪਾਂ ਪੰਜਾਬ 'ਚ, ਅਣਖ ਤੇ ਉਹਦੀ ਆਕੜ, ਜਿਹਨੂੰ ਆਪਾਂ ਕਹਿੰਦੇ ਹਾਂ ਅਣਖ ਆ ਸਾਡੀ ਸਭ ਤੋਂ ਬੜੀ ਕਮਜ਼ੋਰੀ ਆ ਉਹ ਇਨਸਾਨ ਦੀ।
ਹਾਂ। ਹੂੰ। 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 ਉਹ ਉਹਨੂੰ ਗਲਤ ਤਰੀਕੇ ਨਾਲ ਲੈ ਲਈ ਨਾ ਉਹ ਗੱਲ ਨੂੰ, ਅਣਖ ਐਂ ਲੈ ਲਈ ਵੀ ਇਹਨੇ ਮੈਨੂੰ, ਹਾਂ, ਸਮਝੀ ਨਹੀਂ ਉਹ ਗੱਲ।
ਹੂੰ ਹਾਂ, ਅਣਖ ਸਮਝੀ ਨਹੀਂ। ਹੂੰ ਜਦੋਂ ਆਪਾਂ, ਮੈਂ ਪੰਜਾਬ ਦੀ ਗੱਲ ਤਾਂ ਕਰ ਰਿਹਾ ਕਿਉਂਕਿ ਆਪਣੇ ਗਾਣਿਆਂ 'ਚ ਤੇ ਆਪਣੇ ਪਿੰਡਾਂ 'ਚ ਆਮ ਗੱਲ ਕਹੀ ਜਾਂਦੀ ਹੈ ਕਿ ਸਾਡੀ ਅਣਖ ਆ ਇਹ।
ਹਾਂ। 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 ਹੂੰ।
ਅਣਖ ਨੂੰ ਅਸੀਂ ਵਰਤਦੇ ਹਾਂ ਆਪਣੀ ਕੋਈ ਚੀਜ਼ ਨੂੰ ਜਸਟੀਫਾਈ ਕਰਨ ਲਈ। ਅਸੀਂ ਕੁਝ ਇਹੋ ਜਿਹਾ ਕੀਤਾ ਜਿਹੜਾ ਸਹੀ ਨਹੀਂ ਆ, ਪਰ ਅਣਖ ਆ, ਅਣਖ ਕਹਿਤਾ।
ਹਾਂ। ਹਾਂ। ਅਣਖ ਹੈ ਤਾਂ ਕੀਤਾ, ਹਾਂ।
ਅਸਲੀ ਅਣਖ ਸੱਚ ਦੀ ਹੈ, ਜਿਹਦੀ ਗੁਰੂ ਗੋਬਿੰਦ ਸਿੰਘ ਦੀ ਆਪਾਂ ਗੱਲ ਕੀਤੀ ਆ, ਉਹ ਅਸਲੀ ਅਣਖ।
ਹਾਂ, ਅਣਖ ਉਹ ਹੈ, ਹਾਂ, ਸੱਚ ਤੇ ਖੜਨਾ ਅਣਖ।
ਹਾਂ, ਜਿਹੜੇ ਔਰੰਗਜ਼ੇਬ ਦੇ ਮੂਹਰੇ ਖੜੇ ਨੇ ਉਹ ਅਣਖ।
ਹੂੰ। ਜਿਹੜੀ ਵੀ ਚੀਜ਼ 'ਚ ਸੱਤ ਦਾ ਸੰਗ ਹੋ ਗਿਆ, ਇਹ ਇਹ ਉਹ- ਹਰੇਕ ਗੱਲ 'ਚ, ਚਾਹੇ ਗੁੱਸਾ, ਆਪਾਂ ਉਦੋਂ ਹੀ ਕਹਿੰਦੇ ਸੀ ਵੀ ਇਹ ਗੁੱਸੇ ਵਾਲਾ ਬੰਦਾ, ਪਰ ਉਹ ਬਣ ਜਿਵੇਂ ਆਪਾਂ ਬ- ਬਾਬੇ ਕਈ ਸ- ਉਹਨਾਂ ਨੂੰ ਵੀ ਕਹਿੰਦੇ ਵੀ ਇੰਨਾ ਗੁੱਸਾ ਵੀ ਕਰ ਰਹੇ ਹੋ ਵੀ ਹੈ ਇੰਨੇ ਤਗੜੇ ਉਹ, ਇਹਨਾਂ ਨੂੰ ਲੋਕੀ ਮੰਨਦੇ ਨੇ ਵੀ ਸਾਧੂ ਸੰਤ ਇੰਨੇ ਤਗੜੇ ਨੇ, ਵੀ ਇਹਨਾਂ 'ਚ ਫਿਰ ਗੁੱਸਾ ਕਿਵੇਂ ਆਪਾਂ ਜਸਟੀਫਾਈ ਗੱਲ ਜੀ ਲੱਗਦੀ ਨਹੀਂ, ਪਰ ਉਹ ਐ ਵੀ ਜਿਹੜੀ ਵੀ ਇਮੋਸ਼ਨ ਨਾਲ, ਤੁਹਾਡੇ ਨਾਲ ਹੀ ਗੱਲ ਹੋਈ ਸੀ ਇਹ ਵੀ ਜਿਹੜੇ ਵੀ ਇਮੋਸ਼ਨ ਨਾਲ ਨਾਲ ਸੱਤ ਜੁੜਿਆ ਹੋਇਆ।
ਹਾਂ ਹਾਂ, ਉਹ ਸੱਚੀ ਅਣਖ। ਹਾਂ ਹੂੰ ਹੂੰ ਨਹੀਂ, ਹਾਂ ਹਾਂ, ਇਹ ਪਹਿਲਾਂ ਗੱਲ ਕੀਤੀ ਸੀ ਆਪਾਂ ਪਹਿਲੇ ਬਲੌਗ 'ਚ।
ਹਾਂ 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 ਇਹ ਹਾਂ।
ਹਾਂ, ਵੀ ਜਿਹੜੇ ਇਮੋਸ਼ਨ ਨਾਲ ਸੱਚ ਜੁੜਿਆ ਹੋਇਆ ਉਹ ਪਿਓਰ ਆ।
ਹੂੰ।
ਜਿਵੇਂ ਜਵਾਕ ਨੂੰ ਗੁੱਸਾ ਆਉਂਦਾ, ਜਿਵੇਂ ਜਿਹੜਾ ਛੋਟਾ ਜਵਾਕ ਜਮਾਂ ਹੀ, ਉਹਦਾ ਗੁੱਸਾ ਜਮਾਂ ਪਿਓਰ ਹੁੰਦਾ, ਉਹ ਮੈਂ ਚੋਂ ਨਹੀਂ ਆਉਂਦਾ, ਉਹ ਪਿਓਰ ਐਨਰਜੀ ਹੁੰਦੀ ਆ।
ਹੂੰ। ਹੂੰ। ਹਾਂ। ਹਾਂ। ਹੂੰ।
ਹੂੰ ਇੱਕ ਹੁੰਦਾ ਗੁੱਸਾ ਹਉਮੈ ਦਾ,
ਮਤਲਬ ਹੂੰ।
ਉਹ ਅਲੱਗ ਆ, ਜਵਾਕ ਦਾ ਗੁੱਸਾ ਪਿਓਰ ਹੁੰਦਾ।
ਹੂੰ।
ਗੁਰੂ ਪਿਆਰ ਦੀ ਫਾਰਮ ਆ, ਜਦੋਂ ਕੋਈ ਉੱਦਾਂ ਆਉਂਦਾ ਝੁੱਕ ਕੇ, ਉਹ 'ਚ ਸਮਾ ਜਾਂਦੀ ਆ।
ਹੂੰ। ਹੂੰ। ਹੂੰ।
ਪਰ ਜਦੋਂ ਕੋਈ ਸ਼ਕਤੀ ਬਣ ਕੇ ਆਉਂਦਾ ਮੂਹਰੇ ਡਿਸਟਰੋਏ ਕਰਨ ਨੂੰ, ਤਾਂ ਉਹ ਬਣ ਜਾਂਦੀ ਆ।
ਹੂੰ। ਹੂੰ। ਮਤਲਬ ਉਹ ਆਪ ਤਾਂ ਸਮ ਉਹ ਕੰਡੀਸ਼ਨ 'ਚ ਬੈਲੈਂਸਡ ਸਟੇਟ 'ਚ ਹੀ ਨੇ, ਉਹਨਾਂ ਉਹ ਉਹਨਾਂ ਦਾ ਅੰਦਰੋਂ ਕੋਈ ਉਹ ਚੀਜ਼ ਨਹੀਂ ਖਿਲ ਰਹੀ, ਨਾ ਉਹਨਾਂ ਨੂੰ ਗੁੱਸਾ ਆ ਰਿਹਾ, ਕੋਈ ਨਫ਼ਰਤ ਨਹੀਂ, ਨਾ ਉਹ ਆ ਰਿਹਾ।
ਹਾਂ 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 ਹਾਂ, ਆਪ ਉਹ ਬੈਲੈਂਸ ਨੇ, ਨਾ ਕੋਈ ਨਫ਼ਰਤ ਨਹੀਂ, ਨਾ ਗੁੱਸਾ ਆ ਰਿਹਾ, ਨਾ ਕੋਈ ਔਰੰਗਜ਼ੇਬ ਨੂੰ ਲੈ ਕੇ ਉਹਨਾਂ ਦੇ ਦਿਲ 'ਚ ਕੋਈ ਗੱਲ ਆ, ਮਾੜੀ ਗੱਲ ਆ, ਇੱਥੇ ਤੱਕ ਗੱਲ ਹੈ ਹੀ ਨਹੀਂ।
ਹਾਂ। ਹਾਂ। ਹੂੰ।
ਉਹ ਤਾਂ ਜੋ ਹੁਕਮ ਚੱਲ ਰਿਹਾ, ਉਹ ਹੁਕਮ ਦੇ ਵਿੱਚ ਜੋ ਹੋ ਰਿਹਾ, ਉਹ ਹੁਕਮ 'ਚ ਖੇਡ ਰਹੇ ਨੇ, ਉਹ ਹੁਕਮ ਫੋਲੋ ਕਰ ਰਹੇ ਨੇ।
ਹਾਂ। ਜਿਵੇਂ ਹੋਣਾ ਸੀ, ਜਿਵੇਂ ਹੋਣੀ ਹੈ, ਉਹ ਤਾਂ ਉਹਦੇ ਅਕੋਰਡਿੰਗਲੀ ਜਿਵੇਂ ਹੋ ਰਿਹਾ ਉਹ 'ਚ ਨੇ।
ਹੂੰ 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 ਹੁਣ ਗੁਰੂ ਗੱਦੀ ਮਿਲੀ ਆ ਉਹਨਾਂ ਨੂੰ, ਧਰਮ ਦੀ ਰਾਖੀ ਲਈ ਮਿਲੀ ਆ, ਹਨਾ।
ਹੂੰ ਹੂੰ
ਹੁਣ ਜੇ ਧਰਮ ਨੂੰ ਕੋਈ ਡਿਸਟਰੋਏ ਕਰ ਰਿਹਾ ਆ ਕੇ, ਉਹ ਡਿਊਟੀ ਵੀ ਤਾਂ ਨਿਭਾਉਣੀ ਆ ਆਪਣੀ, ਹੁਕਮ ਤਾਂ ਫਾਲੋ ਕਰਨਾ ਹੀ ਆ।
ਹੂੰ
ਜੇ ਅੰਦਰੋਂ ਬੋਲਦਾ, ਜੇ ਕੋਈ ਇਹੋ ਜਿਹੀ ਔਰੰਗਜ਼ੇਬ ਵਰਗੀ ਤਾਕਤ ਆਈ ਆ, ਧਰਮ ਨੂੰ ਨਸ਼ਟ ਕਰ ਰਹੀ ਆ, ਲੋਕਾਂ ਦਾ ਲੋਕਾਂ ਦੇ ਜ਼ੁਲਮ ਕਰ ਰਹੀ ਆ,
ਹੂੰ ਲੋਕਾਂ ਨਾਲ ਉਹ ਜ਼ੁਲਮ ਕਰ ਰਹੀ ਹੈ। ਹਾਂ।
ਤਾਕਤਾਂ ਉਹਦੀਆਂ ਦੋ, ਉਹੀ ਗੱਲ ਹੋ ਰਹੀ ਆ ਕਿ ਦੋ ਜਾਗ ਰਹੀਆਂ ਨੇ ਤੇ ਫਿਰ ਆਪਸ ਵਿੱਚ ਟਕਰਾਉਣਗੀਆਂ, ਜਿੱਤੇਗਾ ਸੱਚ,
ਹੂੰ ਹੂੰ
ਜਿੱਤੇਗਾ ਸੱਚ।
ਹੂੰ ਤਾਂ ਕੋਈ ਤਾਂ ਉਹਦੇ ਲਈ ਖੜਾ ਹੋਊਗਾ ਹੀ, ਕਿਥੇ ਤੋਂ ਤਾਂ ਉਹਨੇ ਉਹ ਕੰਮ ਕਰਵਾਉਣਾ ਹੀ ਹੈ ਐਨਰਜੀ ਨੇ।
ਹੂੰ ਹੂੰ ਹਾਂ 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 ਜਿਹੜੀ ਉਹਦੀ ਰਜ਼ਾ 'ਚ ਨੇ, ਜਿਹੜੇ ਉਹਦੇ ਹੈਗੇ ਨੇ ਹੁਕਮ 'ਚ ਨੇ ਗੁਰੂਆਂ ਵਰਗੇ, ਉਹਨਾਂ ਨੂੰ ਉਹ ਫਿਰ ਕਹਿੰਦਾ ਕਿ ਉਹ ਤੁਰਦੇ ਨੇ ਅੱਗੇ, ਉਹ ਹੁਕਮ ਨੂੰ ਮੰਨਦੇ ਨੇ।
ਹੂੰ ਹਾਂਜੀ। ਹੂੰ ਹੂੰ ਹੂੰ
ਕਿਉਂਕਿ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਬੋਲਦਾ ਅੰਦਰ ਸਾਰਿਆਂ ਦੇ ਆ ਹੁਕਮ, ਉਹ ਇੱਕ ਪਹਿਲਾਂ ਪੈਸ਼ਨ ਦੇ ਰੂਪ 'ਚ ਬੋਲਦਾ, ਫਿਰ ਹੌਲੀ ਹੌਲੀ ਜ਼ਿੰਦਗੀ ਬਦਲਾਉਣ ਦੇ ਰੂਪ 'ਚ ਬੋਲਦਾ, ਫਿਰ ਸਿੱਖਣ ਸਿਖਾਉਣ ਚੀਜ਼ਾਂ ਅੰਦਰ ਅੰਦਰ ਫਿਰ ਤੁਹਾਨੂੰ ਹੀ ਉਹ ਤੋਰ ਰਿਹਾ ਕਿ ਆਹ ਬੋਲ ਹੁਣ, ਆਹ ਬੋਲ, ਆਹ ਕਰ।
ਹੂੰ ਹੂੰ ਆਪੇ ਆਪ ਫਲੋ, ਹਾਂ, ਉਹ ਆਪ ਹੀ ਹੁੰਦਾ ਤਾਂ ਐਕਚੁਅਲ 'ਚ ਵੈਸੇ ਆਪ ਹੀ ਹੈ ਸਾਰਾ ਕੁਛ।
ਹੂੰ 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 ਹਾਂ
ਜੇ ਬੰਦਾ ਕਹੇ ਵੀ ਮੈਂ ਆਪਾਂ ਹੀ ਜੇ ਆਪਣਾ ਵੀ ਸੋਚੀਏ ਵੀ ਆਪਾਂ ਵੀ ਕਦੇ ਐਵੇਂ ਨਹੀਂ ਸੋਚਿਆ ਹੋਣਾ ਵੀ ਐਵੇਂ ਕਦੇ ਇੱਦਾਂ ਦੇ ਹੋ ਜਾਂਗੇ ਜਾਂ ਇੱਦਾਂ ਦੀਆਂ ਗੱਲਾਂ ਕਰਾਂਗੇ ਜਾਂ ਕੀ।
ਹੂੰ ਹੂੰ ਹਾਂ। ਤੇ ਨਾਲੇ ਉਹ ਕਸੌਟੀ ਤੇ ਖਰੇ ਕਿਵੇਂ ਉਤਰਨਗੇ ਜੇ ਉਹ ਲੋਕਾਂ ਨੂੰ ਸਿਖਾਈ ਜਾਣਗੇ ਹੁਕਮ ਤੇ ਚੱਲੋ, ਹੁਕਮ ਤੇ ਮੰਨੋ, ਹੁਕਮ ਹੁਕਮ, ਪਰ ਆਪ ਉਹ ਆਵਾਜ਼ ਨਾ ਚੱਕਣ ਜਦੋਂ ਹੁਕਮ ਦਾ ਟਾਈਮ ਆਇਆ ਮੰਨਣ ਦਾ, ਉਹਨੂੰ ਸਮਝਣ।
ਹਾਂ। ਹੂੰ
ਇੱਦਾਂ ਗੁਰੂਆਂ ਨੇ ਜੋ ਬਾਣੀ 'ਚ ਲਿਖਿਆ ਉਹਨਾਂ ਨੇ ਜੀ ਕੇ ਵੀ ਤਾਂ ਦਿਖਾਇਆ ਨਾ।
ਹੂੰ ਹੂੰ
ਅਸੀਂ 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 ਨਹੀਂ ਕਰ ਸਕਦੇ, ਅਸੀਂ ਸਮਝ ਲਈ ਆ ਸਾਰੀ, ਅਪਲਾਈ ਸਾਡੇ ਤੋਂ ਹੋਣੀ ਨਹੀਂ।
ਹੂੰ ਹੂੰ
ਪਰ ਜਦੋਂ ਮੈਂ ਦਸ ਗੁਰੂਆਂ ਨੂੰ ਦੇਖਦਾ, ਮੈਨੂੰ ਇੱਦਾਂ ਦਿੰਦਾ ਕਿ ਜੋ ਜੋ ਵੀ ਉਹਨਾਂ ਨੇ ਸਿਖਾਇਆ ਏ ਮੂੰਹੋਂ ਬੋਲ ਕੇ ਆਪਾਂ ਨੂੰ, ਉਹਨਾਂ ਨੇ ਉਹ ਜੀ ਕੇ ਵੀ ਦਿਖਾਇਆ।
ਹੂੰ ਹੂੰ ਦਿਖਾਇਆ ਵੀ ਹੈ ਨਾਲ।
ਹੂੰ ਆਏਂ ਨਹੀਂ ਹੈਗਾ ਕਿ ਹਾਂ ਮੂੰਹੋਂ ਬੋਲ ਕੇ ਚੱਲ ਗਏ।
ਹਾਂ। ਹੂੰ
ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਸਿਖਾਇਆ ਕਿਵੇਂ ਸ਼ੇਰ ਬਣਨਾ, ਪਰ ਜਿਉ ਕੇ ਵੀ ਦਿਖਾਇਆ ਵੀ ਕਿਵੇਂ ਜਿਉਣਾ ਵੀ ਉਹ ਬਣ ਕੇ ਇੱਦਾਂ, ਕਿਵੇਂ ਹਾਂ ਔਰੰਗਜ਼ੇਬ ਦੇ ਨਾਲ ਜੋ ਹੋਇਆ ਇੱਦਾਂ, ਪਰ ਐਟ the ਸੇਮ ਟਾਈਮ ਨਫ਼ਰਤ ਤੋਂ ਬਿਨਾਂ ਕੀਤਾ, ਦੁਸ਼ਮਣੀ ਤੋਂ ਬਿਨਾਂ ਕੀਤਾ।
ਹੂੰ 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 ਆਪਾਂ ਤਾਂ ਹੂੰ ਹੂੰ ਹਾਂ, ਉਹਨਾਂ ਦੇ ਕੁ- ਕੁਛ ਕੁ ਪਰਸੈਂਟ, ਮਾੜਾ ਮੋਟਾ ਇੱਕ ਦੋ ਪਰਸੈਂਟ ਵੀ ਜੇ ਉਹ ਰਾਹ 'ਤੇ ਤੁਰ ਹੋ ਜੇ, ਉਹੀ ਬਹੁਤ ਹੈ।
ਹੂੰ
ਪਰ ਆਪਣੇ ਰੋਲ ਮਾਡਲ ਉਹੀ ਹਰੇਕ ਇਨਸਾਨ ਦੇ ਮੈਂ ਉਹ ਉਹੀ ਹੋਣੇ ਚਾਹੀਦੇ ਨੇ।
ਹਾਂ ਹੂੰ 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 ਮੈਂ ਜਦੋਂ ਦੇਖਦਾ ਹੁੰਦਾ, ਮੈਂ ਬਾਬਾ ਨਾਨਕ ਰਾਹ ਦਿਖਾਉਂਦਾ, ਜੇ ਰਾਹ ਤੇ ਭੜਕ ਕੇ ਥੋੜ੍ਹਾ ਜਿਹਾ ਡਰ ਲੱਗਦਾ, ਥਾਪੜ ਦੇਣ ਨੂੰ ਬਾਬਾ ਗੋਬਿੰਦ ਹੈਗਾ ਪਿੱਛੇ।
ਹਾਂ ਹਾਂ। ਹੂੰ ਹੂੰ
ਇੱਕ ਰਾਹ ਦਿਖਾ ਰਿਹਾ, ਦੂਜਾ ਹੌਸਲਾ ਦੇ ਰਿਹਾ।
ਹਾਂ।
ਤੇ ਸਾਰੀ ਕੌਮ ਨਾਲ ਇੱਦਾਂ ਕਰਕੇ ਗਏ ਨੇ ਉਹ, ਇੱਕ ਨੇ ਰਾਹ ਦਿਖਾਇਆ, ਦੂਜੇ ਨੇ ਹੌਸਲਾ ਦਿੱਤਾ ਵੀ ਕਿਵੇਂ ਤੁਰਨਾ ਤੇ ਕਿੱਧਰ ਨੂੰ ਜਾਣਾ।
ਹੂੰ ਹੂੰ
ਜੇ ਕੋਈ ਆਪਣੀ ਉਮਰ ਦਾ ਮੁੰਡਾ ਹੋਵੇ ਨਾ, ਤੇ ਜੋ ਸੱਚੀ ਚ ਗੁਰੂਆਂ ਤੋਂ ਸਿੱਖਣਾ ਚਾਹੁੰਦਾ, ਉਹਨਾਂ ਦੀ ਐਨਰਜੀ ਨਾਲ ਕਨੈਕਟ ਕਰਨਾ ਚਾਹੁੰਦਾ ਨਾ ਸੱਚੀ ਚ,
ਹੂੰ
ਉਹਨਾਂ ਨਾਲ ਅੰਦਰੋਂ ਹੀ ਜੁੜਿਆ ਜਾ ਸਕਦਾ ਅਰਦਾਸ ਦੇ ਰੂਪ ਦੇ ਵਿੱਚ।
ਹੂੰ ਹੂੰ
ਅਰਦਾਸ ਦੇ ਰੂਪ ਦੇ ਵਿੱਚ ਜੁੜਿਆ ਜਾ। ਅਰਦਾਸ ਨਾਲ ਹੋਣਾ ਕੀ ਹੈ ਕਿ ਤੁਹਾਡੀ ਜ਼ਿੰਦਗੀ 'ਚ ਇਹੋ ਜਿਹੀਆਂ ਸਿਚੁਏਸ਼ਨਾਂ ਉਹਨੇ ਕ੍ਰੀਏਟ ਕਰਨੀ ਸ਼ੁਰੂ ਕਰ ਦੇਣੀਆਂ ਨੇ।
ਹੂੰ
ਸ਼ੁਰੂ ਸ਼ੁਰੂ 'ਚ ਲੱਗੂਗਾ ਕਿ ਬਰਬਾਦ ਹੋ ਗਈ ਜ਼ਿੰਦਗੀ, ਉਹ ਬਰਬਾਦ ਨਹੀਂ ਹੋ ਰਹੀ, ਉਹ ਵਾਲੀ ਤੁਹਾਡੀ ਖਤਮ ਕੀਤੀ ਜਾ ਰਹੀ ਹੈ ਤਾਂ ਕਿ ਤੂੰ ਨਵੀਂ ਚ ਆ ਸਕੇ।
ਹੂੰ ਹੂੰ ਹਾਂ, ਇਹੀ ਗੱਲ ਆ ਗਈ ਵੀ ਪਹਿਲਾਂ ਆਪਣਾ ਜਦ ਵੀ ਪਹਿਲਾਂ ਤੂੰ ਆਪਦਾ ਆਹ ਮਰਨਾ ਕਬੂਲ ਕਰ, ਹਾਂ, ਤਾਂ ਹੀ ਤੇਰੀ ਅਸਲੀ ਜ਼ਿੰਦਗੀ ਸ਼ੁਰੂ ਹੋਊਗੀ।
ਹੂੰ ਹੂੰ
ਜਿਹੜੀ ਤੂੰ ਆਪਦੀ ਆ ਮੰਨੀ ਬੈਠਾ ਪਹਿਲਾਂ ਤੈਨੂੰ ਆਪਦੀ ਆਹ ਛੱਡ ਪਹਿਲਾਂ, ਜਿਹੜੀ ਮੈਂ ਆਕੜ ਰੱਖੀ ਵੀ ਹੈ, ਉਹੀ ਬਰਬਾਦੀ ਲੱਗਦੀ ਹੈ ਬੰਦੇ ਨੂੰ ਪਹਿਲਾਂ ਤਾਂ, ਵੀ ਮੈਂ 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 ਹੀ ਖ ਮੇਰੇ ਐਗਜ਼ਿਸਟੈਂਸ 'ਤੇ ਮੈਂ ਜਿਹੜਾ ਮੈਂ ਆ ਉਹ ਖਤਮ ਹੋ ਰਹੀ ਹੈ।
ਹੂੰ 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 ਉੱਥੇ ਹਾਂ, ਇਹ ਉੱਥੇ ਲਾਗੂ ਹੁੰਦੀ ਆ।
ਹਾਂ।
ਦੂਜੀ ਬਾਤ ਇਹ ਜਿਹੜਾ ਬੰਦਾ ਤੁਰ ਪਿਆ ਅੱਗੇ ਸੱਚ ਦੇ ਰਾਹ ਤੇ, ਸਮਝ ਲੱਗਣ ਲੱਗ ਗਈ, ਉਹਦੇ ਫਿਰ ਅੰਦਰੋਂ ਬੋਲਦੀ ਆ ਹੁਣ ਕਿ ਸੱਚ ਦੇ ਰਾਹ ਤੇ ਤੁਰਨਾ ਪਹਿਲਾਂ ਮਰਨਾ ਕਬੂਲ ਕਰ।
ਹੂੰ ਹੂੰ
ਬਹੁਤ ਬਹੁਤ ਜ਼ਿਆਦਾ ਤਾਕਤ ਚਾਹੀਦੀ ਆ। ਜੋ ਉਹ ਮੈਨੂੰ ਉਹ ਜੋ ਕਰਕੇ ਗਏ ਨੇ ਉਹ ਗੁਰੂ,
ਹਾਂ। ਹੂੰ
ਤਾਂ ਹੀ ਆਪਾਂ ਕੱਲ੍ਹ ਵੀ ਗੱਲ ਕਰਦੇ ਸੀ ਕਿ ਜੋ ਉਹਨਾਂ ਦਾ ਲੈਵਲ ਆ ਉਹ ਉਹ <laughs>
ਹਾਂ ਹਾਂ, ਉਹ ਉਹੀ ਉਹ ਵਾਲਾ ਲੈਵਲ ਤਾਂ ਹਲੇ ਤੱਕ ਮਤਲਬ ਉਹ ਤੇ ਤੱਕ ਤਾਂ ਹਾਂ ਉਹ ਦੇਖਿਆ ਨਹੀਂ ਕੋਈ।
ਆਏ ਨਹੀਂ ਕੋਈ ਮੁੜ ਕੇ। ਹੂੰ ਮੁੜ ਕੇ ਮੁੜ ਕੇ ਨਹੀਂ ਆਇਆ ਉਹ ਜਿਹਾ ਕੋਈ, ਨਾ ਹੀ ਆਏਗਾ।
ਹਾਂ। ਹੂੰ ਹੂੰ
ਹਮੇਸ਼ਾ ਲਈ ਐਗਜ਼ਾਮਪਲਾਂ ਛੱਡ ਗਏ, ਹਮੇਸ਼ਾ ਲਈ ਆਪਣੇ ਉਹ ਅੰਦਰ ਆਪਣੀ ਚੇਤਨਾ ਆਪਣੀ ਉਹ ਛੱਡ ਗਏ ਇੱਥੇ ਸਾਡੇ ਕੋਲ।
ਹੂੰ ਹੂੰ ਹੂੰ
ਉਹਨਾਂ ਦੀ ਬਦੌਲਤ ਆਹ ਦੋ ਬੈਠੇ ਨੇ ਉਰੇ ਹੁਣ।
<laughs> ਆਪਣੀ ਉਹ ਤਾਂ ਆਪਦੀ ਤਾਂ ਗੱਲ ਤਾਂ ਜਿਹੜੀ ਐਨਰਜੀ ਸੀ, ਚਾਹੇ ਉਹ ਆਵੇ ਚਾਹੇ ਮੁੜ ਕੇ, ਉਹ ਤਾਂ ਬੈ ਪਈ ਹੋਈ ਹੈ ਨਾ ਸਾਰੇ ਕਿਤੇ, ਅਵੇਲੇਬਲ ਹੀ ਹੈ ਨਾ, ਉਹ ਚੀਜ਼ ਤਾਂ ਅਵੇਲੇਬਲ ਹੀ ਆ ਉਹ ਤਾਂ।
ਹਾਂ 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 ਇੱਥੇ ਹੀ ਆ, ਹਾਂ ਇੱਥੇ ਹੀ ਆ। ਅੱਜ ਵੀ ਅਵੇਲੇਬਲ ਆ, ਚਾਹੇ ਬਾਬੇ ਨਾਨਕ ਦੀ ਐਨਰਜੀ ਹੋਵੇ, ਚਾਹੇ ਗੁਰੂ ਗੋਬਿੰਦ ਸਿੰਘ ਦੀ ਐਨਰਜੀ ਹੋਵੇ, ਅੱਜ ਵੀ ਅਵੇਲੇਬਲ ਆ, ਕੋਈ ਵੀ ਕਨੈਕਟ ਕਰ ਸਕਦਾ।
ਹਾਂ। ਹੂੰ
ਹੂੰ ਬਸ ਦਿਲ 'ਚ ਦੇਖੇ ਮਾੜਾ ਜਿਹਾ ਥੋੜ੍ਹਾ ਜਿਹਾ ਕੋਈ ਬੋਲਦੀ ਅੰਦਰੋਂ।
ਹੂੰ
ਹਾਂ ਹਾਂ ਉਹਨਾਂ ਬਾਰੇ ਜਦੋਂ ਵੀ ਸੋਚਣ ਬਹਿ ਜਾਂਦਾ ਨਾ ਕਈ ਵਾਰ ਐਂ ਖਿਆਲਾਂ 'ਚ ਇੰਨਾ ਡੂੰਘਾ ਚਲੀ ਜਾਂਦਾ ਨਾ ਕਿ
ਹੂੰ
ਐਂਡ 'ਚ ਇੱਕੋ ਸ਼ਬਦ ਰਹਿ ਜਾਂਦਾ ਫਿਰ, ਵਾਹਿਗੁਰੂ।
ਹੂੰ
ਕਿਉਂਕਿ ਕਿਆ ਗੱਲ ਵੀ ਕਿਆ ਹੀ ਬਾਤ ਹੈ ਵੀ ਕਿਆ ਹੀ ਬਾਤ ਹੈ।
ਹਾਂ
ਜਿਵੇਂ ਰਾਤ ਗੱਲ ਕਰਦੇ ਸੀਗੇ ਕਿ ਸਿਰਫ ਬਾਣੀ ਨਹੀਂ ਲਿਖੀ, ਰਾਗਾਂ 'ਚ ਲਿਖੀ ਹੈ, ਕਿੱਥੋਂ ਆਇਆ ਮਿਊਜ਼ਿਕ, ਉਹ ਕਿੱਥੋਂ ਆਏ ਨੇ ਸੁਰ, ਇਹ ਹੈਗੀ ਅਸਲੀ ਕ੍ਰੀਏਸ਼ਨ ਦੀ ਐਨਰਜੀ, ਉਹ ਸੀ ਡਿਵਾਈਨ ਬੀਇੰਗ ਬਾਬਾ ਨਾਨਕ ਅਸਲੀ ਵਾਲੇ।
ਹਾਂ। ਹੂੰ ਹੂੰ
ਉਸ ਤੋਂ ਬਾਅਦ ਕੋਈ ਵੀ ਉੱਦਾਂ ਆ ਗੁਰੂਆਂ ਤੋਂ ਬਾਅਦ ਕੋਈ ਡਿਵਾਈਨ ਬੀਇੰਗ ਆਇਆ ਨਹੀਂ ਆ, ਪਰ ਉਹ ਪੱਕੇ ਰਹਿ ਗਏ ਆ ਕੇ।
ਹੂੰ ਹੂੰ
ਉਹ ਸਿੱਧੀ ਬਾਰ੍ਹਵੇਂ ਪਦ ਦੀ ਚੇਤਨਾ ਇੱਥੇ ਡ੍ਰੌਪ ਹੋਈ ਉਹਨਾਂ ਦੇ ਜ਼ਰੀਏ। ਬਾਰ੍ਹਵੇਂ ਚੋਂ ਬੂਟਾ ਲੱਗ ਗਿਆ ਤੀਜੇ ਪਦ ਤੇ, ਤੇ ਉਹ ਬੂਟਾ ਚੌਥਾ ਕਰ ਗਿਆ ਪਾਰ, ਹੁਣ ਪੰਜਵੇਂ ਚੱਲਿਆ, ਉੱਪਰ ਨੂੰ ਖਿੱਚ ਰਹੇ ਨੇ ਉਹ ਐਂ ਪੂਰੀ ਪੂਰੀ ਆਪਣੀ ਧਰਤੀ ਨੂੰ, ਉਹ ਚੇਤਨਾ।
ਹੂੰ ਹੂੰ ਉਹ ਚੇਤਨਾ ਦੇ ਲੈਵਲ ਨੂੰ।
ਹੂੰ ਆਪਾਂ ਤਾਂ ਫਿਰ ਵੀ ਚਲੋ ਆਪ
ਆਪਾਂ ਨੂੰ ਲੱਗਦਾ ਨਾਲੇ ਉਸ ਚੀਜ਼ ਨੂੰ ਸਮਾਂ ਹੋ ਗਿਆ ਜਾਂ ਇੰਨੇ ਸੌ ਸਾਲ ਹੋ ਗਏ।
ਹੂੰ ਹੂੰ ਹੂੰ
ਊਂ ਤਾਂ ਕੁਛ ਵੀ ਊਂ ਤਾਂ ਹੈ ਨਹੀਂ, ਜੇ ਆਪਾਂ ਕੋਈ ਰੱਬ ਦੇ ਤੌਰ ਕੁਦਰਤ ਦੇ ਤੌਰ 'ਤੇ ਦੇਖੀਏ, ਕੁਛ ਕੁਛ ਸਮਾਂ ਨਹੀਂ, ਕੁਛ ਵੀ ਨਹੀਂ।
ਹਾਂ, ਫਿਰ ਤਾਂ ਫਿਰ ਤਾਂ ਕੁਛ ਵੀ ਨਹੀਂ ਸਮਾਂ ਹੋਇਆ। ਹੂੰ ਹੂੰ ਹਾਲੇ ਤਾਂ ਅੰਦਰੂਨੀ ਧੜੇ ਬਣੇ ਹੋਏ ਨੇ ਬੜੇ ਬੜੇ ਬੜੇ।
ਉਹ ਚੀਜ਼ ਤਾਂ ਹਾਂ।
ਪਹਿਲਾਂ ਦੇਖੋ ਇੱਕ ਸੀਗੇ ਸਿੱਖ, ਫਿਰ ਦੋ ਧੜੇ ਬਣੇ, ਫਿਰ ਚਾਰ ਚਾਰ, ਜਿੱਦਾਂ ਹੁੰਦਾ ਨਾ ਇੱਕ ਤੋਂ ਸੈੱਲ ਤੋਂ ਦੋ ਬਣ ਜਾਂਦੇ ਨੇ, ਦੋ ਤੋਂ ਚਾਰ, ਇਦਾਂ ਇਹ ਪਹਿਲਾਂ ਧੜਿਆਂ 'ਚ ਵੰਡਿਆ ਗਿਆ, ਫਿਰ ਇਹ ਹੌਲੀ ਹੌਲੀ ਇਕੱਠੇ ਹੋਣਾ ਹੈ।
ਹੂੰ ਹੂੰ ਹੂੰ
ਆਹ ਜਿਵੇਂ ਹੁਣ ਧਰਤੀ ਧੜਿਆਂ 'ਚ ਵੰਡੀ ਪਈ ਹੈ, ਅਲੱਗ-ਅਲੱਗ ਦੇਸ਼ ਬਣੇ ਪਏ ਨੇ, ਇਹ ਫੇਰ ਇਕੱਠੇ ਹੋਣ ਲੱਗ ਜਾਣੇ ਨੇ ਇੱਕ ਦਿਨ, ਫਿਰ ਚੱਕਰ ਉਹ ਚੱਲ ਆਪਣਾ ਕਿਤੇ ਜਾ ਕੇ ਫਿਰ ਟੁੱਟਣ ਲੱਗ ਜਾਣੇ, ਫਿਰ ਜੁੜ ਜਾਣੇ ਨੇ।
ਹੂੰ ਹੂੰ ਹੂੰ। ਇਹ ਚੱਕਰ ਅਨੋਖੇ ਚੱਲਦੇ ਹੀ ਰਹਿਣੇ, ਉਹ ਹੈ ਨਹੀਂ ਗਾਣਾ।
ਹਾਂ ਹਾਂ ਹਾਂ, ਚੱਕਰ ਸਦਾ ਤੋਂ ਚੱਲਦੇ ਆਏ ਨੇ, ਸਦਾ ਲਈ ਚੱਲਦੇ ਰਹਿਣਗੇ।
ਹਾਂ।
ਜੋ ਤੁਹਾਡੇ ਅੰਦਰ ਵਾਪਰ ਰਿਹਾ ਲਿਟਰਲੀ ਤੌਰ ਤੇ, ਮੈਟਾਫਿਜ਼ੀਕਲੀ ਤੌਰ ਤੇ ਵੀ, ਐਨਰਜੀ ਰੂਪ ਦੇ ਵਿੱਚ ਵੀ,
ਹੂੰ ਹੂੰ
ਸਾਰੀ ਹੀ ਪਰਛਾਈ ਆ ਬਾਹਰ ਉਹਦੀ।
ਹੂੰ ਹੂੰ। ਇਹ ਤਾਂ ਕਲੀਅਰਲੀ ਉਹ ਮਤਲਬ ਹੁਣ ਇਹ ਗੱਲ ਦਿਖਦੀ ਹੈ ਕਿ ਆਪਣਾ ਇਹ ਚੀਜ਼ਾਂ ਦੇਖ ਲਓ ਨਾਲ ਦੀ ਨਾਲ ਸਾਰਿਆਂ 'ਚ ਹੀ ਕਿਵੇਂ ਚੇਂਜ ਆ ਸਕਦੀ ਹੈ। ਦੇਖ ਲਓ ਜੋ ਆਪਣੇ ਅੰਦਰ ਬੰਦੇ ਦੇ ਅੰਦਰ ਘਟ ਰਹੀ ਹੈ ਵੀ ਉਹ ਸਾਰਿਆਂ 'ਚ ਹੀ ਕਿਵੇਂ ਆ ਸਕਦੀ ਹੈ ਚੀਜ਼, ਸਾਰਿਆਂ 'ਚ ਚੇਂਜ ਕਿਵੇਂ ਲਾ ਬੰਦੇ ਨੂੰ ਐਂ ਦਿਖਦਾ ਨਹੀਂ ਵੀ ਕੁਛ ਲੈਦਾ ਤਾਂ ਹੈ ਹੀ ਨਹੀਂ, ਇਕੱਠੀ ਉਹ ਹੋ ਰਿਹਾ ਸਾਰਾ ਕੁਛ।
ਹੂੰ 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 ਹਾਂ, ਇਕੱਠੀ।
ਇੰਡੀਵਿਜੂਅਲ ਬੀਇੰਗ ਵਾਲੀ ਉਹੀ ਪੰਗਾ ਹੀ ਖਾਨਾ ਆ ਜਾਂਦਾ ਵਿੱਚ, ਤੇ ਉਹ ਤਾਂ ਸਾਰਿਆਂ ਦਾ ਸਾਰਾ ਕੁਛ ਇਕੱਠਾ ਹੀ ਹੋ ਰਿਹਾ। ਮੈਂ ਦੇਖਿਆ ਇਕੱਠੀ ਇੱਕ ਦੂਜੇ ਲਈ ਉਹ ਸਾਰਾ ਕੁਛ ਹੋ ਰਿਹਾ, ਇਕੱਠੇ ਹੀ ਵੱਧ ਰਹੇ ਨੇ।
ਹੂੰ ਹੂੰ
ਕਿਸੇ ਤੋਂ ਜਿਹਨੇ ਕੋਈ ਜਿਵੇਂ ਗੱਲ ਕਹਾਉਣੀ ਹੈ, ਉਹ ਉਹਨਾਂ ਉਹ ਅੱਧੀ ਕੁ ਗੱਲ ਉਹ ਤੋਂ ਕਹਾ ਦਿੰਦੇ ਨੇ, ਅੱਧੀ ਕੁ ਗੱਲ ਕਿਸੇ ਹੋਰ ਤੋਂ ਕਹਾ ਦਿੰਦੇ ਨੇ, ਕੁ ਕੁੱਲ ਮਿਲਾ ਕੇ ਇਕੱਠਾ ਮੈਸੇਜ ਉਹੀ ਅੱਗੇ ਅੱਗੇ ਫੋਰਵਰਡ ਹੋ ਅੱਗੇ ਹੋਰ ਫੋਰਵਰਡ ਹੋ ਜਾਂਦਾ।
ਹੂੰ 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 ਹੂੰ
ਐਂ ਗੱਲਾਂ ਜਿਹੀਆਂ ਜੁੜ ਕੇ ਜੁੜ ਕੇ ਕਿਸੇ ਤੋਂ ਕੋਈ ਗੱਲ ਕਹਾਤੀ, ਕਿਸੇ ਤੋਂ ਕੋਈ ਗੱਲ ਕਹਾਤੀ। ਆਰਟ ਵਾਲੇ ਬੰਦੇ ਇਹ ਗੱਲ ਨੂੰ ਬਹੁਤ ਜ਼ਿਆਦਾ ਫੀਲ ਦੇਖਦੇ ਹੋਣਗੇ, ਕਿਉਂਕਿ ਕੋਈ ਆਈਡੀਆ ਇੱਕ ਬੰਦੇ ਦੇ ਆਉਂਦਾ ਅਤੇ ਉਹ ਦਿਮਾਗ 'ਚ ਆਉਂਦਾ, ਅਤੇ ਦੂਜੇ ਬੰ ਥੋੜ੍ਹੇ ਟਾਈਮ ਬਾਅਦ ਦੇਖਦਾ ਵੀ ਚੱਲ ਬੰਦਾ ਸੋਚਦਾ ਇਹ 'ਤੇ ਮੈਂ ਕੁਛ ਬਣਾਊਂਗਾ, ਥੋੜ੍ਹੇ ਟਾਈਮ ਬਾਅਦ ਦੇਖਦਾ ਕਿਸੇ ਨੇ ਬਣਾ ਵੀ ਦਿੱਤਾ।
ਹਾਂ ਹਾਂ ਹੂੰ ਕਿਸੇ ਹੋਰ ਨੇ ਬਣਾਤਾ। ਹਾਂ ਹਾਂ ਹਾਂ, ਕਿਉਂਕਿ ਫਲੋ ਤਾਂ ਚੱਲੀ ਜਾਂਦਾ, ਜਿਹਨੇ ਫੜ ਲਿਆ ਫੜ ਲਿਆ,
ਹਾਂ, ਬਣਾ ਵੀ ਦਿੱਤਾ। ਹਾਂ ਹਾਂ, ਫੜ ਲਿਆ।
ਅਵੇਲੇਬਲ ਆ ਹਮੇਸ਼ਾ।
ਹਾਂ, ਹਰੇਕ ਕੋਲ ਹੀ ਉਹ ਆਉਂਦੀ ਹੈ ਚੀਜ਼।
ਹਾਂ ਹਾਂ ਹਾਂ, ਉਹਨੇ ਜੇ ਕੋਈ ਦੁਨੀਆ 'ਚ ਮੈਨੀਫੈਸਟ ਕਰਨਾ ਆ, ਰੱਬ ਨੇ ਜੇ ਉਹਨੇ ਕੁਝ ਦੁਨੀਆ 'ਚ ਮੈਨੀਫੈਸਟ ਕਰਨਾ ਆ, ਉਹ ਹੋਣਾ ਤਾਂ ਸਾਡੇ ਜ਼ਰੀਏ ਹੀ ਆ।
ਹਾਂ ਹਾਂ। ਹੂੰ ਹੂੰ।
ਜਿਹੜਾ ਵੀ ਤਿਆਰ ਬੈਠਾ, ਜਿਹੜਾ ਵੀ ਫੜਨ ਨੂੰ ਤਿਆਰ ਆ, ਉਹਨੇ ਉਹਦੇ ਜ਼ਰੀਏ।
ਹਾਂ, ਜੇ ਜਿਹੜਾ ਜਾਂ ਤਾਂ ਐ ਵੀ ਉਹ ਲੈਵਲ ਦੇ ਜਿੰਨੇ ਕੁ ਉਹ ਲੈਵਲ ਦਾ ਤੱਕ ਦਾ ਅਲਾਈਨ ਹੋਇਆ ਵਾ, ਉਹਦੇ ਤੱਕ ਉਹ ਲੈਵ ਉਹ ਉੱਦਾਂ ਥੋਟ ਆ ਜਾਣਾ।
ਹੂੰ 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 ਹੂੰ
ਜਿ ਜਿੱਡੇ ਕੁ ਲੈਵਲ ਦਾ ਜਿਹੜਾ ਹੋਇਆ ਹੋਇਆ ਉਹ ਉੱਦਾਂ ਦੇ ਹਿਸਾਬ ਦਾ ਉਹਨੂੰ ਉਹ ਵਿਚਾਰ ਆ ਜਾਣਾ ਮੈਨੂੰ ਲੱਗਦਾ।
ਹਾਂ, ਜਿਵੇਂ ਹੁਣ ਗੁਰਬਾਣੀ ਦੀ ਗੱਲ ਕਰਦੇ ਸੀ ਵੀ ਕਿਤਾਬਾਂ ਕਿੰਨੀਆਂ ਪੜ੍ਹੀਆਂ, ਫਿਰ ਗੁਰਬਾਣੀ ਸਮਝਣ ਲਾਇਕ ਹੋਏ ਆ।
ਹੂੰ
ਉਹ ਉਹੀ ਆ ਬਸ ਕਿ ਹਾਂ, ਜਿੰਨਾ ਕੁ ਪਹਿਲਾਂ ਸਮਝਣ ਜੋਗੀ ਸੀ ਉਹ ਸਮਝਾਇਆ ਸਮਝਾਇਆ ਸਮਝਾਇਆ, ਕਿਤਾਬਾਂ ਪੜ੍ਹ ਲਈਆਂ, ਇੱਧਰ ਉੱਧਰ ਪੜ੍ਹ ਲਈਆਂ, ਫਿਰ ਗੁਰਬਾਣੀ ਮੂਹਰੇ ਆ ਗਈ, ਲੈ ਚੱਕ ਹੁਣ ਆਹ ਪੜ੍ਹ, ਜਿੰਨਾ ਕਮੀ ਰਹਿ ਗਈ ਇੱਥੋਂ ਪੂਰਾ ਕਰ।
ਹੂੰ। ਹਾਂ, ਹੁਣ ਇਹ ਲੈਵਲ ਦਾ ਹੋ ਗਿਆ ਤੂੰ, ਹਾਂ ਹੁਣ ਤੈਨੂੰ ਇੱਥੋਂ ਸਮਝ ਆਊਗੀ ਅੱਗੇ।
ਹੂੰ ਹੂੰ ਹੂੰ
ਹਾਂ।
ਉਸੇ ਟਾਈਮ 'ਤੇ ਹੀ ਆਈ, ਹਾਂ।
ਹਾਂ, ਜਦੋਂ ਜਦੋਂ ਗੁਰਬਾਣੀ ਸਮਝ ਆਉਣੀ ਸੀਗੀ ਉਦੋਂ ਹੀ ਸਾਹਮਣੇ ਆਈ ਆ।
ਸਮਝ ਵੀ ਉਦੋਂ ਹੀ ਆਉਣੀ ਸ਼ੁਰੂ ਹੋਈ, ਹਾਂ। ਹਾਂ, ਉਦੋਂ ਹੀ ਸਮਝ, ਉਦੋਂ ਹੀ ਉਦੋਂ ਹੀ ਇੰਟਰਸਟ ਬਣਿਆ ਪੜ੍ਹਨ ਦਾ।
ਹੂੰ ਹੂੰ। ਉਹ ਤੋਂ ਪਹਿਲਾਂ ਤਾਂ ਐਂ ਲੱਗਦਾ ਸੀ ਜਿਵੇਂ ਕੋਈ ਮੈਂ ਧਾਰਮਿਕ ਜਿਹਾ ਕੰਮ ਕਰਦਾ ਹੁੰਦਾ, ਪਾਠ ਜਿਹਾ ਪੜ੍ਹਦਾ ਹੁੰਦਾ ਨਾ।
ਬਈ ਉਹੀ ਰੱਟਾ ਜਿਹਾ ਜਿਵੇਂ, ਹਾਂ ਬਈ ਉਹੀ ਬਈ ਉਹੀ ਤੂੰ ਇੰਨੇ ਪਾਠ ਕਰਨੇ ਨੇ ਜਾਂ ਐਂ ਕਰਨਾ, ਉਦੋਂ ਐਂ ਲੱਗਦਾ ਹੁੰਦਾ ਸੀ।
ਹਾਂ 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 ਹਾਂ।
ਜਿਹੜੇ ਉਹ ਹੁਣ ਉਹ ਫੇਸ 'ਚ ਵੀ ਜਿਹੜੇ ਹਾਲੇ ਹੁਣ ਹੁੰਦੇ ਨੇ ਜਿਹੜੇ ਬੰਦੇ, ਤਾਂ ਉਹ ਕਹਿੰਦੇ ਵੀ ਉਹੀ ਪਾਠ ਕ- ਕਰਦੇ ਤਾਂ ਕੁਛ ਮਿਲਿਆ ਤਾਂ ਹੈ ਨਹੀਂ, ਉਹੀ ਕਰੀ ਜਾਂਦੇ ਆ ਪਾਠ, ਐਂ ਕਰੀ ਜਾਂਦੇ ਆ ਵੀ ਉਹੀ ਦੇ ਰੱਖਿਆ ਵੀ ਘਰ ਘਰ ਦੇ ਮੰਨੀ ਜਾਂਦੇ ਨੇ ਇਹ, ਉਹ ਫਿਰ ਐਂ ਜੇ ਕਰ ਕਰ ਦਿੰਦੇ ਨੇ ਹੈ ਨਾ, ਵੀ ਉਹੀ ਕਿਉਂ ਕਰੀ ਜਾਂਦੇ ਨੇ ਐਂ, ਵੀ ਕੁਛ ਇਹ ਤਾਂ, ਜਾਂ ਕਹਿ ਦਿੰਦੇ ਨੇ ਵੀ ਇਹ ਤਾਂ ਉਹੀ ਲਾਈਆਂ ਵੀਆਂ ਨੇ ਬਸ ਇਹ ਵਾਲੀਆਂ ਗੱਲਾਂ ਤਾਂ, ਵੀ ਬੰਦਾ ਜਿਹਾ ਵੀ ਡਰ ਕੇ ਚੱਲੀ ਜਾਵੇ ਵੀ ਚੱਲ।
ਹੂੰ ਹੂੰ ਹਾਂ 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 ਹਾਂ।
ਹਾਂ।
ਜਦ ਤੱਕ ਬੰਦਾ ਆਪਣਾ ਨਜ਼ਰੀਆ ਛੱਡਣ ਨੂੰ ਤਿਆਰ ਨਹੀਂ ਨਾ, ਜੋ ਉਹ ਮੰਨੀ ਬੈਠਾ,
ਹੂੰ। ਹੂੰ।
ਨਵਾਂ ਆਊ ਕਿਵੇਂ?
ਹੂੰ।
ਤੂੰ ਪਹਿਲਾਂ ਹੀ ਮੰਨ ਲੈਣਾ ਆਹੀ ਸੱਚ ਆ।
ਹਾਂ, ਬਸ ਫਿਰ ਤੇਰਾ ਉੱਥੇ ਹੀ ਮ- ਬੰਦੇ ਨੇ ਆਪਣੇ ਉਹ ਬਲੌਗ ਲਾ ਲਿਆ ਹੈ ਨਾ, ਉੱਥੇ ਹੀ ਆ ਕੇ ਆਪਣੀ ਉਹ ਬਰ- ਅਹ ਕੰਧ ਖੜੀ ਕਰ ਲਈ ਮੂਹਰੇ।
ਹਾਂ ਹਾਂ। ਹੂੰ ਹੂੰ।
ਹਾਂ, ਉਹ ਕਹਿ ਦਿੰਦਾ ਬਸ ਠੀਕ ਹੈ ਫਿਰ, ਆਹੀ ਸੱਚ ਹੈ, ਠੀਕ ਹੈ ਤੇਰੇ ਲਈ, ਤੂੰ ਐਂ ਮੰਨ ਲੈ।
ਬਸ ਠੀਕ ਆ, ਆਹੀ ਸੱਚ ਆ ਫਿਰ, ਲੈ ਨਜ਼ਾਰੇ। ਆਪਣੇ ਨਜ਼ਰੀਏ 'ਚ ਫਸਿਆ ਰਹਿੰਦਾ ਬੰਦਾ।
ਹਾਂ, ਕਈ ਜਾਦੂ ਆ ਦੇਖ ਲਓ ਨਾ, ਦੁਨੀਆ ਕਿੱਡੀ ਘੈਂਟ ਜਾਦੂ ਵਾਲੀ ਚੀਜ਼ ਹੈ।
ਹੂੰ। ਕਿਆ ਹੀ ਬਾਤ ਆ ਯਾਰ, ਕਿਆ ਹੀ ਬਾਤ ਹੈ।
ਹੂੰ।